ਆਡੀਓ ਅਤੇ ਵੀਡੀਓ ਸਰੂਪ ਵਿੱਚ ਮਨੋਰੰਜਨ ਦੇ ਵੱਖ-ਵੱਖ ਸਾਧਨ ਦੁਨੀਆ ਨੇ ਵੇਖੇ ਹੋਏ ਸਨ ਅਤੇ ਟੀਵੀ ਅਤੇ ਰੇਡੀਓ ਦੇ ਨਾਲ-ਨਾਲ ਪਿਛਲੇ ਸਾਲਾਂ ਦੌਰਾਨ ਸੋਸ਼ਲ ਮੀਡੀਆ ਵੀ ਆਇਆ ਅਤੇ ਹੁਣ ਸੋਸ਼ਲ ਮੀਡੀਆ ਦੇ ਨਾਲ ਹੀ ਇੱਕ ਹੋਰ ਮਨੋਰੰਜਨ ਦਾ ਅਤੇ ਜਾਣਕਾਰੀ ਦਾ ਸਰੋਤ ਵੀ ਲੋਕਾਂ ਤੱਕ ਪਹੁੰਚਣਾ ਸ਼ੁਰੂ ਹੋਇਆ, ਜਿਸ ਨੂੰ ਪੌਡਕਾਸਟ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਅਤੇ ਇਸੇ ਦੇ ਨਾਲ ਸੰਬੰਧਿਤ ਹੈ ਅੱਜ ਦਾ ਦਿਨ, ਯਾਨੀ ਕਿ 30 ਸਤੰਬਰ ਦਾ ਦਿਨ, ਜਿਸ ਨੂੰ ਕਿ ਦੁਨੀਆ ਭਰ ਵਿੱਚ World Podcast Day ਵਜੋਂ ਜਾਣਿਆ ਜਾਂਦਾ, ਮਨਾਇਆ ਜਾਂਦਾ ਹੈ। ਇਸ ਦਿਨ ਆਧੁਨਿਕ ਮਨੁੱਖੀ ਜ਼ਿੰਦਗੀ ਅਤੇ ਪ੍ਰਸਾਰਣ ਸੇਵਾ ਵਿੱਚ ਪੌਡਕਾਸਟ ਦੇ ਯੋਗਦਾਨ ਦੀ ਚਰਚਾ ਹੁੰਦੀ ਹੈ, ਪੌਡਕਾਸਟਿੰਗ ਦੀ ਕਲਾ ਸੰਬੰਧੀ ਗੱਲ ਹੁੰਦੀ ਹੈ ਅਤੇ ਨਾਲ ਦੀ ਨਾਲ ਪੌਡਕਾਸਟਿੰਗ ਜ਼ਰੀਏ ਕਿਵੇਂ ਕਮਾਈ ਕੀਤੀ ਜਾ ਸਕਦੀ ਹੈ, ਉਸ ਉੱਪਰ ਵੀ ਚਰਚਾ ਹੁੰਦੀ ਹੈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਜਾਣਦੇ ਹਾਂ ਵਿਸ਼ਵ ਪੌਡਕਾਸਟ ਦਿਵਸ ਮੌਕੇ ਪੌਡਕਾਸਟਿੰਗ ਦੀ ਇਸ ਕਲਾ ਸੰਬੰਧੀ। ਹਰ ਸਾਲ 30 ਸਤੰਬਰ ਨੂੰ ਦੁਨੀਆ ਭਰ ਵਿੱਚ ਵਿਸ਼ਵ ਪੌਡਕਾਸਟ ਦਿਵਸ ਮਨਾਇਆ ਜਾਂਦਾ ਹੈ। ਇਹ ਉਹ ਦਿਨ ਹੈ ਜੋ ਲੋਕਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਇਸ ਡਿਜੀਟਲ ਮਾਧਿਅਮ ਵੱਲੋਂ ਪਾਏ ਗਏ ਵਿਆਪਕ ਅਸਰ ਨੂੰ ਪਛਾਣਨ ਲਈ ਸਮਰਪਿਤ ਰੱਖਿਆ ਗਿਆ। ਸ਼ੁਰੂਆਤੀ ਦੌਰ ਤੋਂ ਹੀ ਪੌਡਕਾਸਟਿੰਗ ਨੇ ਸੂਚਨਾ, ਮਨੋਰੰਜਨ ਅਤੇ ਸਿੱਖਿਆ ਹਾਸਲ ਕਰਨ ਦੇ ਲੋਕਾਂ ਦੇ ਤਰੀਕਿਆਂ ਨੂੰ ਤਬਦੀਲ ਕੀਤਾ ਹੈ। ਅੱਜ ਦਾ ਦਿਨ ਇੱਕ ਖਾਸ ਦਿਨ ਹੈ, ਜਦੋਂ ਹਰ ਜਗ੍ਹਾ ਲੋਕੀ ਪੌਡਕਾਸਟ ਦੀ ਦੁਨੀਆ ਦਾ ਜਸ਼ਨ ਵੀ ਮਨਾਉਂਦੇ ਨੇ ਅਤੇ ਨਾਲ ਦੀ ਨਾਲ ਪੌਡਕਾਸਟਿੰਗ ਦੇ ਕਾਰਜ ਨਾਲ ਜੁੜਦੀਆਂ ਗੱਲਾਂ ਨੂੰ ਵੀ ਉਭਾਰਿਆ ਜਾਂਦਾ। ਪੌਡਕਾਸਟਿੰਗ ਦੀ ਸ਼ੁਰੂਆਤ ਦੀ ਜੇਕਰ ਗੱਲ ਕਰੀਏ ਤਾਂ ਸਾਲ 2000 ਵਾਲੇ ਦਹਾਕੇ ਦੇ ਸ਼ੁਰੂ ਵਿੱਚ ਆਡੀਓ ਅਤੇ ਵੀਡੀਓ ਕੰਟੈਂਟ ਨੂੰ ਮਿਲਾ ਕੇ ਪੇਸ਼ ਕਰਨ ਦੇ ਇਸ ਪੌਡਕਾਸਟਿੰਗ ਦੇ ਨਵੇਂ ਸਰੂਪ ਅਤੇ ਵੰਨਗੀ ਦਾ ਆਗਾਜ਼ ਹੋਇਆ। ਇਹ ਇੱਕ ਸ਼ਕਤੀਸ਼ਾਲੀ ਮਾਧਿਅਮ ਇਉਂ ਬਣ ਕੇ ਉੱਭਰਿਆ ਕਿਉਂਕਿ ਇਸ ਨੇ ਟੀਵੀ ਅਤੇ ਰੇਡੀਓ ਦੋਹਾਂ ਨੂੰ ਇੱਕ ਤਰੀਕੇ ਨਾਲ ਜੋੜ ਕੇ ਪੇਸ਼ ਕੀਤਾ। ਪੌਡਕਾਸਟਿੰਗ ਵਿੱਚ ਰੇਡੀਓ ਦੀ ਤਕਨੀਕ ਰਾਹੀਂ ਵੀ ਰਿਕਾਰਡਿੰਗ ਹੁੰਦੀ ਹੈ ਅਤੇ ਇਸ ਨੂੰ ਆਡੀਓ ਫਾਈਲ ਜ਼ਰੀਏ ਵੀ ਸਰੋਤਿਆਂ ਤੱਕ ਪਹੁੰਚਾਇਆ ਜਾਂਦਾ ਹੈ, ਜਦਕਿ ਨਾਲ ਦੀ ਨਾਲ ਵੀਡੀਓ ਕੈਮਰਿਆਂ ਜ਼ਰੀਏ ਉਸ ਆਡੀਓ ਰਿਕਾਰਡਿੰਗ ਨੂੰ ਵੀਡੀਓ ਰਾਹੀਂ ਵੀ ਦਰਜ ਕੀਤਾ ਜਾਂਦਾ ਹੈ ਅਤੇ ਉਸ ਨੂੰ ਵੀ YouTube ਜਾਂ ਹੋਰ ਮਾਧਿਅਮ ਰਾਹੀਂ ਦਰਸ਼ਕਾਂ ਦੇ ਮੂਹਰੇ ਪੇਸ਼ ਕੀਤਾ ਜਾਂਦਾ ਹੈ। ਸੋ ਪੌਡਕਾਸਟਿੰਗ ਸਰੋਤਿਆਂ ਲਈ ਵੀ ਹੁੰਦੀ ਹੈ ਅਤੇ ਦਰਸ਼ਕਾਂ ਲਈ ਵੀ ਰਿਕਾਰਡ ਕੀਤੀ ਜਾਂਦੀ ਹੈ ਅਤੇ ਇਸ ਤਰੀਕੇ ਨਾਲ ਇਹ ਆਡੀਓ ਅਤੇ ਵੀਡੀਓ ਦਾ ਇੱਕ ਸੁਮੇਲ ਬਣਦਾ। ਇਸ ਵਿੱਚ ਵੱਖ-ਵੱਖ ਨਾਮਵਰ ਹਸਤੀਆਂ ਦੇ ਨਾਲ ਗੱਲਬਾਤ ਵੀ ਕੀਤੀ ਜਾਂਦੀ ਹੈ ਅਤੇ ਵੱਖ-ਵੱਖ ਵਿਸ਼ਿਆਂ ਨੂੰ ਛੋਹਿਆ ਜਾਂਦਾ ਹੈ, ਜਿਨ੍ਹਾਂ ਤੋਂ ਲੋਕਾਂ ਨੂੰ ਮਨੋਰੰਜਨ ਵੀ ਹਾਸਲ ਹੁੰਦਾ ਹੈ ਅਤੇ ਜਾਣਕਾਰੀ ਵੀ ਮਿਲਦੀ ਹੈ।
ਪਿਛਲੇ ਕੁਝ ਸਾਲਾਂ ਤੋਂ ਪੌਡਕਾਸਟਿੰਗ ਇੱਕ ਬੇਹੱਦ ਚਰਚਿਤ ਮਾਧਿਅਮ ਬਣਿਆ। ਕਈ ਪ੍ਰਸਿੱਧ ਸੋਸ਼ਲ ਮੀਡੀਆ 'ਤੇ ਨਜ਼ਰ ਆਉਣ ਵਾਲੇ ਲੋਕਾਂ ਨੇ ਆਪੋ ਆਪਣੇ ਚੈਨਲਾਂ ਦੇ ਨਾਲ ਪੌਡਕਾਸਟਿੰਗ ਵੀ ਸ਼ੁਰੂ ਕੀਤੀ ਹੈ, ਜਿਸ ਵਿੱਚ ਉਹ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਗੱਲਬਾਤ ਕਰਦੇ ਸੁਣਾਈ ਵੀ ਦਿੰਦੇ ਨੇ ਅਤੇ ਨਜ਼ਰ ਵੀ ਆਉਂਦੇ ਨੇ। ਪੌਡਕਾਸਟਿੰਗ ਰਾਹੀਂ ਸੋਸ਼ਲ ਮੀਡੀਆ ਰਾਹੀਂ ਕੰਮ ਕਰਨ ਵਾਲੇ ਕਈ ਲੋਕਾਂ ਨੇ ਚੰਗੀ ਕਮਾਈ ਵੀ ਕੀਤੀ ਹੈ ਅਤੇ ਇਸ ਰਾਹੀਂ ਬਹੁਤ ਸਾਰੀਆਂ ਹੋਰ ਹਸਤੀਆਂ ਨੂੰ ਵੀ ਪ੍ਰਚਾਰ ਦਾ ਇੱਕ ਵੱਡਾ ਮੰਚ ਮਿਲਦਾ ਹੈ। ਇਹੀ ਕਾਰਨ ਹੈ ਕਿ ਪੌਡਕਾਸਟਿੰਗ ਪਿਛਲੇ ਕੁਝ ਸਾਲਾਂ ਦੌਰਾਨ ਕਾਫੀ ਜ਼ਿਆਦਾ ਲੋਕਪ੍ਰਿਆ ਹੋਈ ਹੈ ਅਤੇ ਹੁਣ ਵੀ ਇਸ ਦਾ ਦਾਇਰਾ ਵੱਧਦਾ ਹੋਇਆ ਨਜ਼ਰ ਆਉਂਦਾ ਹੈ।